ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਪਣੇ ਇੰਡੀਆ ਦੇ 500 ਦਾ, ਇੱਧਰ ਦਾ ਬਣਦਾ 800 ਰੁਪਇਆ, 800, 840 ਰੁਪਇਆ।
800, 800।
ਅੱਛਾ, ਪੂਰੇ 800 ਨੇਪਾਲੀ ਨੋਟ। ਲਓ ਜੀ, ਹੋ ਗਈ ਗੱਡੀ ਆਪਣੀ ਪਾਸ ਤੇ ਹੋਊਗੀ ਸਵੇਰੇ ਖਾਲੀ ਗੱਡੀ, ਸਵੇਰੇ ਹੋਊਗੀ, ਸਵੇਰੇ ਖਾਲੀ ਸਵੇਰੇ। ਹਾਂਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ? ਫਰੈਸ਼ ਫਰੂਸ਼ ਆਪਾਂ ਹੋਏ, ਹੁਣ ਕਰਦੇ ਹਾਂ ਬਰੱਸ਼ ਤੇ ਫਿਰ ਨਾਸ਼ਤਾ ਪਾਣੀ ਕਰਕੇ ਆਉਂਦੇ ਆ। ਸਫਾਈ ਸਫੂਈ ਕਰਦੇ ਆ ਗੱਡੀ ਦੀ, ਕੰਬਲ ਕੁੰਬਲ ਜੋੜ ਕੇ ਤੇ ਫਿਰ ਚੱਲਦੇ ਨਾਸ਼ਤਾ ਪਾਣੀ, ਨਾਲੇ ਫੋਨ ਚਾਰਜ ਲਾ ਲਈਏ। ਲਓ ਵੀ ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਚੱਲਦੇ ਆਂ, ਨਾਸ਼ਤਾ ਪਾਣੀ ਕਰਕੇ ਆਉਂਦੇ ਆਂ। ਤੇ ਰਾਤੀ ਆਪਾਂ ਨੂੰ ਇੱਧਰ ਆ ਕੇ ਆਹ ਸਲਿੱਪ ਜਿਹੀ ਮਿਲੀ ਸੀਗੀ, ਆਹ ਲੱਗੀ ਮੋਹਰ ਐਂਟਰੀ। ਹੁਣ ਵੇਖੋ ਕਦੋਂ ਅੱਜ ਹੁੰਦੀ ਆ Nepal ਦੇ ਅੰਦਰ। ਇਹ Nepal ਦਾ ਬਾਰਡਰ ਵਾ ਤੇ Nepal ਦੇ ਅੰਦਰ ਵੇਖੋ ਅੱਜ ਸ਼ਾਮ ਤੱਕ ਕਿੰਨੇ ਵਜੇ ਤੱਕ ਹੁੰਦੀ ਆ, ਕਿ ਸ਼ਾਇਦ ਟਾਈਮ ਨਾਲ ਹੀ ਹੋ ਜਾਂਦੀ, ਕੁਛ ਪਤਾ ਨਹੀਂ। ਬਾਕੀ ਹੁਣ ਚੱਲਦੇ ਆ। ਬੋਤਲਾਂ ਬਾਤਲਾਂ ਖਾਲੀ ਹੋ ਗਈਆਂ ਸਾਰੀਆਂ ਪਾਣੀ ਵਾਲੀਆਂ, ਆ ਇੱਕੋ ਬਚੀ ਆ। ਪਾਣੀ ਪੂਣੀ ਭਰ ਕੇ ਲਿਆਉਂਦੇ ਨਾਲੇ। ਇਹ ਆ ਵੀ ਕੰਟੀਨ। 9 ਵੱਜ ਕੇ ਤੇ ਹੋ ਗਏ 50 ਮਿੰਟ ਤੇ ਚੱਲਦੇ ਆ ਆਪਾਂ Nepal ਦੇ ਵਿੱਚ। ਤੁਰ ਕੇ ਹੀ ਗੇਟ ਤੋਂ ਪਾਰ ਹੋ ਗਏ Nepal ਤੇ ਕਰਾਉਂਦੇ ਆ ਕਰੰਸੀ ਚੇਂਜ। Nepal ਦੇ 500 ਦੇ ਨੋਟ ਲੈ ਲੈਨੇ ਆ, ਰੁਪਈਆ 200-300 ਰੁਪਈਆ ਲੱਗਣਾ ਉਧਰੋਂ। ਖਾਲੀ ਕਰਾਈ, ਉਹ ਆਪਾਂ ਲੈ ਕੇ ਆਉਂਦੇ ਹੁਣ। ਇਹ ਆ ਸਾਰਾ ਹੀ ਬਾਰਡਰ ਕਸਟਮ ਏਰੀਆ। ਇੱਥੋਂ ਆਪਾਂ ਜਾਵਾਂਗੇ Nepal ਦੇ ਅੰਦਰ। ਇਹ ਹੈ ਜੀ Nepal। ਇੱਥੋਂ ਆਪਾਂ ਕਰਾਂਗੇ ਕਰੰਸੀ ਚੇਂਜ। भैया, रिचार्ज कितने का होता है जी? ਆਪਣੇ ਇੰਡੀਆ ਦੇ 500 ਦਾ, ਇੱਧਰ ਦਾ ਬਣਦਾ 800 ਰੁਪਇਆ, 800, 840 ਰੁਪਇਆ।
800, 800।
ਅੱਛਾ, ਪੂਰੇ 800 ਨੇਪਾਲੀ ਨੋਟ।
ਕੰਮ ਦੂਜਾ ਹੀ ਆ ਯਾਰ ਇੱਧਰ ਤੇ। ਸਬਜ਼ੀ ਯਾਰ ਬੜੀ ਘੈਂਟ ਸੀ, ਜੀ ਸੀ ਵੀ ਖੜ ਕੇ ਆਪਣੀ ਬਣਾਉਂਦੇ ਆ, ਪਰ ਭਾਂਡੇ ਹੈ ਨਹੀਂ ਗੱਡੀ 'ਚ ਯਾਰ, ਘੱਟ ਆ। ਨੇਪਾਲੀ ਡਿਜ਼ਾਈਨ ਟਰੱਕ, ਬੱਸ ਵਾਂਗੂ ਸ਼ੀਸ਼ੇ ਲਾਏ ਨੇ, ਬੱਸ ਵਾਂਗੂ। ਇੱਧਰੋਂ ਆਪਣੇ ਇੰਡੀਆ ਤੋਂ ਚੈਸੀਆਂ ਜਾਂਦੀਆਂ, ਉੱਧਰ ਜਾ ਕੇ ਕੈਬਨ ਕੂਬਨ ਕਰਦੇ ਤਿਆਰ। ਗੱਡੀ ਆਪਾਂ ਲੈ ਕੇ ਚੱਲਦੇ ਆਂ ਕੰਟੀਨ ਵਾਲੀ ਸਾਈਡ, ਉੱਧਰ ਚੱਲਦੇ ਆਂ ਘੁਮਾ ਕੇ। ਵਲੌਗ ਡਿਆ ਅਪਲੋਡ ਕਰਨ, ਪਰ ਹੋਣ ਨਹੀਂ ਡਿਆ, ਨੈਟਵਰਕ ਘੱਟ ਆ ਇੱਥੇ। ਫੇਸਬੁੱਕ ਵਾਲਾ ਸ਼ਾਇਦ ਹੋ ਜਾਵੇ, ਯੂਟਿਊਬ ਵਾਲਾ ਭਾਵੇਂ ਨਾ ਹੋਵੇ। ਚਲੋ ਦੇਖਦੇ ਆਂ ਕੀ ਬਣਦਾ। ਪ੍ਰਸ਼ਾਦਾ ਪਾਣੀ ਮਿਲ ਗਿਆ ਭਾਈ। ਚਾਹ ਤੇ ਬੂੰਦੀ। ਇਹਨਾਂ Nepal ਬਾਰਡਰ ਡਿਸਪੈਚ। 3:45 ਹੋ ਗਏ ਬਾਬੇ, ਹੁਣ ਆਇਆ ਬੰਦਾ ਇੱਥੇ ਆਪਣੇ ਕੋਲ, ਜਿਹੜਾ ਉਧਰ ਪਾਰਟੀ ਵਾਲਾ ਬੰਦਾ ਜਿਹਨੇ ਗੱਡੀ ਖਾਲੀ ਕਰਾਉਣੀ ਆ। ਨੀਂਦ ਬੜੀ ਘੈਂਟ ਆਈ ਸੀ। ਹੁਣ ਚੱਲੀਏ, ਕੋਈ ਪੀ ਪੂ ਕੇ ਆਉਂਦੇ ਆ। ਨੀਂਦ ਬਹੁਤ ਜ਼ਿਆਦਾ ਆਉਂਦੀ ਹੈ, ਇਹ ਨੀਂਦ ਕਿਆ ਹੀ ਪਤਾ। ਲਓ ਜੀ, ਹੋ ਗਈ ਗੱਡੀ ਆਪਣੀ ਪਾਸ ਤੇ ਹੋਊਗੀ ਸਵੇਰੇ ਖਾਲੀ ਗੱਡੀ, ਸਵੇਰੇ ਹੋਊਗੀ, ਸਵੇਰੇ ਖਾਲੀ ਸਵੇਰੇ। ਉਹ ਭਾ ਜਾਣ ਡਿਆ ਸਾਹਮਣੇ ਮੋਟਰਸਾਈਕਲ ਵਾਲਾ, ਇਹਦਾ ਹੀ ਮਾਲ ਆ ਤੇ ਇਹੀ ਡੈਸਟੀਨੇਸ਼ਨ ਤੇ ਲੈ ਕੇ ਜਾਊਗਾ ਆਪਣੀ ਤੇ। ਦੋ ਤਿੰਨ ਨਾਕੇ ਆਉਣਗੇ ਰਸਤੇ 'ਚ, ਪੈਸੇ ਦਊਗਾ, 500 ਰੁਪਇਆ ਲੱਗਣਾ। ਇਹ ਜਗ੍ਹਾ ਤੇ ਮਿਊਨਸੀਪਲ ਦੀ ਪਰਚੀ ਲੱਗਣੀ ਆ ਤੇ ਆਪਣੇ ਟਿਕਾਣੇ ਤੇ।
ਇੱਥੇ ਕੱਟਦੀ ਆ ਨਗਰ ਪਾਲਿਕਾ ਦੇ, ਉਹ ਜਿਹੜਾ ਲਾਲ ਹੈਲਮਟ ਵਾਲਾ ਭਾਊ, ਉਹ ਕਟਾਉਂਦਾ ਨਗਰ ਪਾਲਿਕਾ ਆਪਣੀ। ਮੈਂ ਕਿਹਾ ਆਪਾਂ ਕਿਉਂ ਉੱਤਰ ਕੇ ਜਾਣਾ ਭਾਊ, ਕਿ ਨਹੀਂ? ਖੁਦ ਬ ਖੁਦ ਵੀ ਕਟਾਊਗਾ। ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲੋ ਭਾਈ, ਉੱਥੋਂ ਆਪਾਂ ਸਿੱਧੇ ਸਿੱਧੇ ਆ ਗਏ, ਜਿੱਥੇ ਮਿਊਨਸੀਪਲ ਦੀ ਪਰਚੀ ਕਟਾਈ, ਉਦੋਂ 4 ਕਿਲੋਮੀਟਰ, 4.5 ਕਿਲੋਮੀਟਰ ਆਏ ਸਿੱਧੇ ਸਿੱਧੇ। ਅੱਗੇ ਆ ਕੇ ਆਹ ਪੈਂਦਾ ਗੋਲ ਚੌਂਕ, ਇਹ ਹੈਗਾ ਬੀਰਗੰਜ ਦਾ ਬਾਈਪਾਸ। ਇਹ ਗੋਲ ਚੌਂਕ ਤੋਂ ਆਪਾਂ ਘੁੰਮ ਜਾਵਾਂਗੇ ਅੰਦਰ ਨੂੰ, ਬੀਰਗੰਜ ਦੇ ਅੰਦਰ ਨੂੰ। ਸਾਲੇ ਲੋਕ ਰੁਕਦੇ ਨਹੀਂ ਗੇ। ਹਾਂ, ਗੱਡੀ ਆਪਣੀ ਲੱਗ ਗਈ ਉੱਥੇ ਕਰਨੀ। ਬਾਬੂ ਜੀ ਨਾਲ ਚੱਲਿਆ ਹੁਣ ਰੀਚਾਰਜ ਕਰਵਾਉਣ। ਮਿਲਿਆ ਯਾਰ, ਆ ਮਿਲਿਆ ਚੌਮਿਨ। ਚੌਮਿਨ ਖਾਏਂਗੇ, ਨਹੀਂ ਤਾਂ ਥੋੜਾ ਬਹੁਤਾ ਲੈਣ ਦਾ ਜੁਗਾੜ ਜਿਹਾ ਆਪਾਂ। ਮੈਂ ਕਿਹਾ ਚੱਲ ਜੇ ਨਾ ਕੁਛ ਮਿਲੂਗਾ ਤੇ ਫਿਰ ਇਹੀ ਖਾ ਕੇ ਗੁਜ਼ਾਰਾ ਕਰ ਲਾਂਗੇ, ਹੋਰ ਕੀ ਕਰਨਾ ਫਿਰ, ਕਿ ਨਹੀਂ ਭਾਈ? ਇੱਕ ਆਹ ਲਈ ਆ ਰੈੱਡ ਬੁੱਲ, ਇਹ ਆਪਣੇ ਨਿੱਕੇ ਭਾਊ ਨੇ ਲਈ ਸੀਗੀ, ਅਰਸ਼ਦੀਪ ਸਿੰਘ ਨੇ। ਉਹ ਲਾ ਕੇ ਗਿਆ ਸੀ ਕਾਫੀ ਟਾਈਮ ਇੱਧਰ Nepal ਦੇ ਵਿੱਚ। ਤੇ ਨਿੱਕੇ ਭਾਊ, कितने का प्लेट है ਚਾਊਮਿਨ? ਇਹਦਾ ਟੇਸਟ ਬੜਾ ਘੈਂਟ ਆ ਯਾਰ, ਟੇਸਟ ਬਹੁਤ ਵਧੀਆ ਇਹਦਾ। ਲਓ ਵੀ, ਇਹ ਉਸਤਾਦ ਜੀ ਮਿਲੇ ਸਾਨੂੰ। ਰਾਮ ਰਾਮ ਉਸਤਾਦ ਜੀ।
राम राम।
ਵਾਹਿਗੁਰੂ। और बताइए, सब बढ़िया घर में?
सब बढ़िया है।
ਉਸਤਾਦ ਜੀ ਨੂੰ ਮੈਂ ਕਿਹਾ, ਉਸਤਾਦ ਜੀ, ਮੇਰੇ ਕੋਲ ਪੈਸਾ ਹੈ ਨਹੀਂਗਾ। ਕਹਿੰਦੇ ਕੋਈ ਗੱਲ ਨਹੀਂ ਯਾਰ, ਪੈਸੇ ਦੀ ਕਿਹੜੀ ਗੱਲ ਆ। ਉਹ लगा सामने गाड़ी अपना।
कौन सा, वो वाला?
हाँ, रोटावेटर लेके आए हुए हैं।
ਬੰਦਾ ਘੈਂਟ ਸੀਗਾ ਯਾਰ। ਮੈਂ ਉਸਤਾਦ ਯਾਰ ਪੈਸੇ ਹੈ ਨਹੀਂ ਕੋਲ। ਕਹਿੰਦਾ ਕੋਈ ਗੱਲ ਨਹੀਂ ਭਾਜੀ ਯਾਰ, पैसे की कौन सी बात है ਯਾਰ। ਗੁਜ਼ਾਰਾ ਪਾਣੀ ਜਿਹਾ ਹੋ ਗਿਆ। ਅੱਖ ਲੱਗ ਗਈ ਤੇ ਨੀਂਦ ਆ ਜਾਣੀ ਆ। ਕੰਮ ਓਕੇ ਦੀ ਰਿਪੋਰਟ ਹੋ ਜਾਣਾ। ਬਾਬਿਓ, ਬਾਜ਼ਾਰ ਗਿਆ ਸੀ ਤੇ ਕਵਰ ਲੈ ਕੇ ਆਂਦਾ ਫੋਨ ਦਾ, ਦੱਸਿਓ ਕਿਵੇਂ ਦਾ ਆ। ਬੰਦ ਕਰਨੀ ਪੈਣੀ ਆਪਣੀ। ਮੈਨੂੰ ਤਾਂ ਯਾਰ ਬਾਹਲਾ ਹੀ ਘੈਂਟ ਲੱਗਾ। ਲਾਈਟ ਜਗਾ ਕੇ ਦਿਖਾਉਣਾ ਫੋਨ ਦੀ ਦੂਜੇ ਦੀ। ਘੈਂਟ ਆ ਨਾ, ਨਾਲੇ ਲੈਂਸ ਵੀ ਪਵਾਤੇ। ਓਕੇ ਰਿਪੋਰਟਾਂ ਹੋ ਗਈਆਂ ਕਿ। ਲਓ ਵੀ ਤਿਆਰੀ ਆਪਣੀ ਸੌਣ ਦੀ ਹੁਣ। ਪ੍ਰਸ਼ਾਦਾ ਪਾਣੀ ਅੱਜ ਫੇਰ ਨਹੀਂ ਮਿਲਿਆ ਆਪਾਂ ਨੂੰ। ਤੇ ਟਾਈਮ ਹੋ ਗਿਆ 10:15। ਆਹ ਸੇਬ ਜਿਹੇ ਲਿਆਂਦੇ ਸੀ ਨਿੱਕੇ ਨਿੱਕੇ ਜਿਹੇ ਆਪਾਂ। ਇਹ ਦੋ ਤਿੰਨ ਖਾ ਕੇ ਤੇ ਸੌਂ ਜਾਵਾਂਗੇ, ਨੀਂਦ ਆ ਜਾਊਗੀ, ਕੋਈ ਗੱਲ ਨਹੀਂ, ਨੀਂਦ ਆ ਜਾਊਗੀ, ਨੀਂਦ ਨਹੀਂ ਕੋਈ ਗੱਲ। ਬਾਕੀ ਵੀ ਮੱਛਰ ਬਹੁਤ ਹੈ ਇੱਥੇ ਤੇ ਠੰਡ ਵੀ ਠੀਕ ਠਾਕ ਜਿਹੀ ਆ। ਸਵੇਰੇ ਹੁਣ ਵੇਖੋ ਲਗਭਗ ਖਾਲੀ ਤੇ ਟਾਈਮ ਨਾਲ ਹੀ ਹੋ ਜਾਊਗੀ। ਤੇ ਇੱਧਰ ਖਾਣ ਪੀਣ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕੰਮ, ਆਪਣਾ ਹੋਵੇ ਨਾ ਸਾਰਾ ਜੁਗਾੜਮੈਂਟ ਫੇਰ ਤੇ ਕੋਈ ਦਿੱਕਤ ਨਹੀਂ ਗੀ। ਨਾਲੇ ਇਕੱਲਾ ਬੰਦਾ ਯਾਰ ਐਵੇਂ ਤੁਹਾਨੂੰ ਪਤਾ ਹੀ ਆ ਵੀ ਥੋੜ੍ਹੀ ਜਿਹੀ ਅਣਗਹਿਲੀ ਜਿਹੀ ਹੋ ਜਾਂਦੀ ਆ। ਬਾਕੀ ਭਾਂਡੇ ਭੁੰਡੇ ਵੀ ਨਹੀਂ ਗੇ ਪੂਰੇ ਗੱਡੀ ਦੇ ਵਿੱਚ, ਸਿਲੰਡਰ 'ਚ ਵੀ ਗੈਸ ਹੈ ਨਹੀਂ ਗੀ। ਤੇ ਭਾਂਡੇ ਭੁੰਡੇ ਐਤਕੀਂ ਪਿੰਡ ਜਾ ਕੇ ਕਰਾਂਗੇ ਪੂਰੇ ਸਾਰੇ ਹੀ। ਇੱਧਰ ਚੱਲਦਾ ਆ ਮੱਛੀ, ਆਂਡੇ, ਮੀਟ, ਬਸ। ਬਾਕੀ ਦੁਪਹਿਰੇ ਕੰਟੀਨ 'ਚ ਆਪਾਂ ਨੂੰ ਰੋਟੀ ਮਿਲ ਗਈ ਸੀ ਵਧੀਆ। ਤੇ ਹੁਣ ਆਪਾਂ ਬਸ ਚੌਮਿਨ ਜਿਹੇ ਮਿਲੇ, ਉਹ ਖਾਏ ਗਏ। ਹੁਣ ਫਰੈਸ਼ ਫਰੁਸ਼ ਹੋ ਕੇ ਆਏ ਹਾਂ ਕੰਪਨੀ ਸਾਹਮਣੇ, ਗੇਟ ਖੁਲ੍ਹਾ ਕੇ ਫਰੈਸ਼ ਹੋ ਗਏ, ਪਾਣੀ ਪੀਣ ਵਾਲਾ ਭਰ ਕੇ ਲਿਆਇਆ। ਵਲੌਗ ਡਿਆ ਅਪਲੋਡ ਕਰਨ, ਨੈਟਵਰਕ ਇੱਥੇ ਬਹੁਤ ਜ਼ਿਆਦਾ ਘੱਟ ਵਾ ਤੇ ਬਸ ਖੱਜਲ ਖੁਆਰੀ ਆ। ਮਿਹਨਤ ਬੜੀ ਯਾਰ, ਐਡਿਟ ਕਰਨਾ, ਫਿਰ ਐਡਿਟ ਤੇ ਪ੍ਰੋਸੈਸਿੰਗ, ਫਿਰ ਮੁੜ ਕੇ ਅਪਲੋਡਿੰਗ ਤੇ ਪ੍ਰੋਸੈਸਿੰਗ, ਫਿਰ ਹੋਣਾ ਜਾਂ ਨਹੀਂ ਹੋਣਾ, ਨੈਟਵਰਕ ਇਸ਼ੂ ਬਹੁਤ ਜ਼ਿਆਦਾ। ਚਲੋ ਠੀਕ ਹੈ ਵੀ ਬਾਬਿਓ, ਮਿਲਦੇ ਹਾਂ ਜੀ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਸਵੇਰੇ। ਓਕੇ ਜੀ। ਪਰਦੇ ਪੁਰਦੇ ਆਪਾਂ ਨੇ ਲਾ ਲਏ ਆ।
ਪਰਦਿਆਂ ਨੂੰ ਇਹਨਾਂ ਨੂੰ ਮੇਰੇ ਨੂੰ ਬਾਬੇ ਦੀ ਮਿਹਰ ਨਾਲ 3 ਸਾਲ ਤੋਂ ਉੱਪਰ ਹੋ ਚੱਲਿਆ ਸਮਾਂ ਇਹਨਾਂ ਨੂੰ। ਤੇ ਬਹੁਤ ਬਹੁਤ ਸੋਹਣੇ ਮਿਲੇ ਇਹ ਪਰਦੇ ਮੈਨੂੰ। ਮੇਰੇ ਹਿਸਾਬ ਨਾਲ 1600-1700 ਚ ਪਏ ਸੀ ਮੈਨੂੰ ਸਾਰੇ ਹੀ ਇਹ ਫਿੱਟ ਕਰਕੇ, ਤੇ ਬਹੁਤ ਵਧੀਆ ਰਹੇ ਆ। ਠੀਕ ਆ ਵੀ ਬਾਬੇ, ਉਹ ਮਿਲਦੇ ਆ ਸਵੇਰੇ ਹੁਣ। Good night.